ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਬਾਬਾ ਬਕਾਲਾ ਦੀ ਧਰਤੀ ਦੇ ਉੱਪਰ ਰੱਖੜ ਪੁੰਨਿਆ ਦੇ ਮੌਕੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਗਈਆਂ ਤੇ ਇਸ ਕਾਨਫਰੰਸ ਦੇ ਜ਼ਰੀਏ ਮਾਝੇ ਦੀ ਧਰਤੀ ਦੇ ਲੋਕਾਂ ਦੇ ਰੂਬਰੂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਡੇ ਲੀਡਰ ਹੋਏ। ਇਸ ਮੌਕੇ akalidal ਦੇ ਵੱਲੋਂ ਵੀ ਕਾਨਫਰੰਸ ਕੀਤੀ ਗਈ ਤੇ ਇਸ ਕਾਨਫਰੰਸ ਦੇ ਵਿੱਚ ਸਮੂਹ akalidal ਦੀ ਲੀਡਰਸ਼ਿਪ ਮੌਜੂਦ ਰਹੀ, ਜਿੱਥੇ ਸੁਖਬੀਰ ਸਿੰਘ ਬਾਦਲ ਸੱਤਾਧਾਰੀ ਪਾਰਟੀ ਦੇ ਉੱਪਰ ਵਰਦੇ ਦਿਖਾਈ ਦਿੱਤੇ ਤੇ ਇੱਕ ਵਾਰੀ ਮੁੜ ਤੋਂ ਉਹਨਾਂ ਨੇ ਪੰਜਾਬੀਆਂ ਨੂੰ ਵੀ ਇਸ ਚੀਜ਼ ਲਈ ਦੋਸ਼ੀ ਠਹਿਰਾਇਆ ਕਿ ਆਖਰ ਕਿਸ ਤਰ੍ਹਾਂ ਤੁਸੀਂ ਕਿਸੇ ਬਾਹਰਲੀ ਪਾਰਟੀ ਦੇ ਹੱਥ ਸੱਤਾ ਦੇ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਦੇਖੋ ਕਿਸ ਤਰ੍ਹਾਂ ਬੇਅਦਬੀਆਂ ਨੇ ਜਿਹੜੀਆਂ ਉਹ ਕਰਵਾਈਆਂ aamadmiparty ਵੱਲੋਂ ਗਈਆਂ ਤੇ ਇਲਜ਼ਾਮ ਨੇ ਜਿਹੜੇ ਉਹ akalidal ਤੇ ਲਗਾਏ ਗਏ। ਹੋਰ ਕੀ ਕੁਝ ਕਹਿਣਾ ਸੁਖਬੀਰ ਬਾਦਲ ਹੋਣਾ ਦਾ, ਆਓ ਸੁਣਦੇ ਹਾਂ।
ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ, ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ। ਆਹੀ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਹੈ। congress ਦੇ ਪੰਡਾਲ ਕੋਲੋਂ ਟੱਪਿਆ, ਉੱਥੇ ਵੀ ਸਿੱਖ ਬੈਠੇ ਸੀ। ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੋਇਆ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ bjp ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਹੈ ਕਿ ਬਾਬਰੀ ਮਸਜਿਦ bjp ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਦੇ ਹਾਂ, ਦੋ ਗਨਮੈਨਾਂ ਪਿੱਛੇ ਛੱਡ ਦਿੰਦੇ ਹਾਂ। ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ। ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ, ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ, ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ, ਉਹ ਆਪਾਂ ਕਿਤੇ ਸਮਝਦੇ ਵੀ ਨਹੀਂ।
ਆਪਣੀ ਆਬਾਦੀ ਕਿੰਨੀ ਹੈ? ਪੂਰੇ ਦੇਸ਼ ਦੇ ਜੇ ਆਬਾਦੀ ਦੇਖੀਏ, ਮਸਾਂ 2% ਆਪਾਂ, 2%। ਆਪਾਂ ਪੰਜਾਬ 'ਚ ਮੈਜੋਰਿਟੀ 'ਚ ਹੈ, ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ 'ਚ ਮਾਈਨੋਰਿਟੀ 'ਚ ਹੈ। ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ akalidal ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ akalidal ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ। ਧਾਮੀ ਸਾਹਿਬ ਬੈਠੇ ਆ, ਤੁਸੀਂ ਦੇਖ ਲਓ, ਤੁਸੀਂ akalidal ਨੂੰ ਕਮਜ਼ੋਰ ਕਰਤਾ, ਅੱਜ ਤਖਤ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ। ਤਖਤ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ, ਕਾਬਜ ਹੋ ਗਏ ਐ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ, ਉਹਦੇ ਤੇ ਕਾਬਜ ਹੋ ਗਏ ਐ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ, ਜਿਹੜੀ ਅੰਗਰੇਜ਼ ਨਹੀਂ ਹਿੰਮਤ ਕਰ ਸਕੇ। ਤੁਸੀਂ ਆਪਣੇ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ SGPC ਵੀ ਤੁੜਾ ਲਈ ਹੈ। ਆਹ ਤਾਂ ਸ਼ੁਕਰ ਹੈ ਕਿ SGPC member punjab ਦੇ ਜਿਹੜੇ ਹੈ ਤਕੜੇ ਰਹੇ, ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ SGPC ਤੇ ਵੀ ਕਾਬਜ ਹੋਣਾ। ਦੋ ਵਾਰ ਇਲੈਕਸ਼ਨ ਹੋਏ ਆ ਧਾਮੀ ਸਾਹਿਬ, ਜਦੋਂ ਪਿਛਲੇ ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਦੇਖ ਲਓ, ਪੂਰੀ ਤਾਕਤਾਂ ਲੱਗੀਆਂ ਸੀ। ਤੇ ਫਿਰ ਕਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ? ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ। ਕਿਉਂ? ਪਹਿਲੇ ਕਿਤੇ ਹਿੰਮਤ ਹੁੰਦੀ ਸੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ। ਦੋਸ਼ੀ akalidal ਨਹੀਂ ਹੈ। akalidal ਨੂੰ ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ, ਜਿਹੜੀ ਪਾਰਟੀ 100 ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਤੇ ਲਾਉਂਦੇ ਕੌਣ ਸੀ? ਉਹ ਕਿੱਥੇ ਅੱਜ? ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ? ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ ਹੈ? ਹੁਣ ਜਦੋਂ ਬੇਅਦਬੀਆਂ ਹੋਈਆਂ, ਹੁਣ ਕਿਉਂ ਨਹੀਂ ਬੋਲਦਾ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, 10 ਸਾਲ ਹੋ ਗਏ, ਹੁਣ ਤਾਂ ਆਪਣੀ ਸਰਕਾਰ ਨਹੀਂ, ਹੁਣ ਤਾਂ 5 ਸਾਲ congress ਦੀ ਰਹੀ, ਹੁਣ ਝਾੜੂ ਵਾਲਿਆਂ ਦੀ ਹੈ। ਉਦੋਂ ਤਾਂ ਕਹਿੰਦੇ ਸੀ akalidal ਲੀਡਰਾਂ ਨੂੰ ਅੰਦਰ ਕਰਾਂਗੇ, ਬੇਅਦਬੀ ਕਰਾਈ। ਦੱਸੋ ਕਿਹੜਾ akalidal ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ? ਇੱਕ ਤੇ ਦੱਸੋ। ਕਰਾਈ ਕਰਾਉਣ ਵਾਲੇ ਉਹ ਹੈ, ਉਹਨਾਂ ਨੂੰ ਪਤਾ ਸੀ ਕਿ akalidal ਨੇ ਇੰਨੇ ਕੰਮ ਕੀਤੇ ਹੈ ਲਗਾਤਾਰ 10 ਸਾਲ, ਜੇ ਰੋਕਣਾ ਤੇ ਇਹਨਾਂ ਤੇ ਐਡੇ ਵੱਡੇ ਇਲਜ਼ਾਮ ਲਾ ਦਿਓ, ਸਾਰੇ ਹੀ ਚਿੰਬੜ ਗਏ, ਸਾਰੇ ਹੀ ਪਾਰਟੀਆਂ ਇਕੱਠੀਆਂ ਹੋ ਗਈਆਂ ਤੁਹਾਡੇ ਤੇ। ਤੁਸੀਂ ਗੱਲਾਂ ਚ ਆ ਗਏ ਤੇ ਆਪਣੀ ਪਾਰਟੀ ਨੂੰ, ਜਥੇਬੰਦੀ ਨੂੰ ਕਮਜ਼ੋਰ ਕਰਤਾ। ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ। ਹੁਣ ਰੁਲਦੇ ਫਿਰਦੇ ਆ ਸਾਰੇ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ 2027 ਛੇਤੀ ਲੈ ਕੇ ਆਓ। 27 ਕਿਵੇਂ ਛੇਤੀ ਆਊਗੀ? ਘੱਟ ਤੋਂ ਘੱਟ ਆਪ ਤਾਂ ਮਨ ਬਣਾ ਲਈਏ, ਉਹਨਾਂ ਦੇ ਧਰਨਿਆਂ ਤੇ ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ, ਆਪਣੀ ਤਾਕਤ ਵਧਾਓ, ਤਾਂ ਬਚਾਂਗੇ, ਤਾਂ ਕੌਮ ਬਚੂਗੀ। ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ, ਕਿਹੜਾ ਮਲੇਰਕੋਟਲੇ ਸਜ਼ਾ ਹੋਈ ਹੈ? ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ। ਕੌਣ ਸੀ ਜਿਹਨੇ ਬੇਅਦਬੀ ਕਹੀ ਹੈ? ਕਿਹਨੂੰ ਸਜ਼ਾ ਮਿਲੀ ਹੈ, ਪਤਾ ਕਿਸੇ ਨੂੰ? ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? aamadmiparty ਦਾ ਦਿੱਲੀਓਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਸੀ, ਕੀਤੀ ਤੇ ਅਸੀਂ ਫੜਿਆ ਸੀ ਉਹਨੂੰ। ਤੇ ਉਹਦੇ ਵਕੀਲ ਕੌਣ ਹੈ? ਵਕੀਲ ਕੌਣ ਲੜ ਰਿਹਾ ਉਹਦਾ ਕੇਸ? ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ 7-8 ਮਹੀਨੇ ਹੋਏ ਆ ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ, ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ, ਫਿਰ kejriwal ਨੇ ਬੁਲਾਏ ਅਫਸਰ ਬੁਲਾਏ ਤੇ ਕਿਹਾ ਕਿ ਕੇਸ ਹੀ ਵਾਪਸ ਕਰਾ ਲਓ। ਚਲਦੇ ਕੇਸ ਖਤਮ ਹੋ ਗਿਆ ਕੇਸ, ਕੋਰਟ ਨੇ ਫੈਸਲਾ ਦੇਣਾ 1 ਮਹੀਨੇ ਪਹਿਲੇ ਮਲੇਰਕੋਟਲੇ ਦੇ ਡੀਸੀ ਨੇ ਦਰਖਾਸਤ ਦਿੱਤੀ ਸੈਸ਼ਨ ਕੋਰਟ ਨੂੰ ਕਿ ਅਸੀਂ ਵਾਪਸ ਲੈ ਰਹੇ ਹਾਂ ਕੇਸ। ਦੇਖੋ, ਆਈ ਕਹਿੰਦੇ ਸੀ ਨਾ ਬੇਅਦਬੀ ਕਰਦੇ, ਵਾਪਸ ਲੈਣ।
ਪਰ ਸੈਸ਼ਨ ਜੱਜ ਤਕੜਾ ਸੀ, ਉਹ ਕਹਿੰਦੇ ਐਡੇ ਸਬੂਤ ਹੈ, ਉਹਨੇ ਦਰਖਾਸਤ ਹੀ ਰਿਜੈਕਟ ਕਰ ਦਿੱਤੀ ਤੇ ਅੱਜ ਉਹ ਅੰਦਰ ਹੈ। ਮੈਂ ਤੁਹਾਨੂੰ ਲਿਖ ਕੇ ਦਿੰਨਾ, ਆ ਸਾਰੀਆਂ ਬੇਅਦਬੀਆਂ ਦੇ ਮਗਰ ਝਾੜੂ ਵਾਲੇ ਹੈ, ਕਿਉਂਕਿ ਉਹ ਚਾਹੁੰਦੇ ਸੀ ਕਿ ਸ਼੍ਰੋਮਣੀ akalidal ਦੀ ਸਰਕਾਰ ਨੂੰ ਰੋਕਿਆ ਜਾਏ ਤੇ ਉਹ ਕਾਮਯਾਬ ਹੋ ਗਏ।
ਉਧਰ ਇਸ ਮੌਕੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਸਟੇਜ ਤੇ ਮੌਜੂਦ ਸਨ। ਉਹਨਾਂ ਨੇ ਵੀ ਇਹ ਸ਼ਬਦਾਂ ਦੀ ਜਿਹੜੀ ਸਾਂਝ ਹੈ ਉਹ ਲੋਕਾਂ ਦੇ ਨਾਲ ਪਾਈ। ਧਾਮੀ ਉਹਨਾਂ ਦਾ ਕਹਿਣਾ ਹੈ ਕਿ ਜੋ ਬੇਅਦਬੀ ਤੇ ਬਿੱਲ ਬਣਾਇਆ ਗਿਆ ਹੈ ਉਸ ਨਾਲ ਉਹ ਸਹਿਮਤ ਨਹੀਂ ਹਨ, ਕਿਉਂਕਿ ਬਿੱਲ ਦੇ ਵਿੱਚ ਬਹੁਤ ਕੁਝ ਹੈ, ਪਰ ਇਸ ਬਿੱਲ ਦੇ ਜ਼ਰੀਏ ਸਿਰਫ ਤੇ ਸਿਰਫ akalidal ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ ਕਿ ਆਓ ਇਕੱਠੇ ਹੋ ਕੇ ਪੰਜਾਬ ਦੀ ਇਸ ਪੰਥਕ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ। ਕੀ ਕੁਝ ਕਹਿਣਾ ਉਹਨਾਂ ਦਾ ਹੋਰ, ਆਓ ਸੁਣਦੇ ਹਾਂ। ਸੋ ਤੁਸੀਂ ਜਿਸ ਤਰ੍ਹਾਂ ਦੇਖਿਆ ਹੈ ਕਿ ਲਗਾਤਾਰ ਤੰਜ ਨੇ ਜਿਹੜੇ ਉਹ aamadmiparty ਦੇ ਉੱਪਰ ਕੱਸੇ ਜਾ ਰਹੇ ਨੇ ਤੇ akalidal ਕਿਤੇ ਨਾ ਕਿਤੇ ਆਪਣਾ ਖੇਮਾ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਤੇ ਨਾ ਕਿਤੇ ਪਿਛਲੇ 10-12 ਸਾਲ ਤੋਂ ਸੱਤਾ ਤੋਂ ਬਾਹਰ ਬੈਠ ਕੇ ਜਿਸ ਤਰ੍ਹਾਂ ਦੀਆਂ ਚੀਜ਼ਾਂ, ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਨੇ ਫੇਸ ਕੀਤੇ ਹੈ, ਉਹਨਾਂ ਹਾਲਾਤਾਂ ਦੇ ਮੱਦੇਨਜ਼ਰ akalidal ਹੁਣ ਤੋਂ ਹੀ 27 ਦੀਆਂ ਤਿਆਰੀਆਂ ਦੇ ਲਈ ਲੱਗਾ ਹੋਇਆ ਤੇ ਵੱਡੇ ਪੱਧਰ ਦੇ ਉੱਪਰ ਹੰਭਲੇ ਵੀ ਮਾਰ ਰਿਹਾ ਹੈ।
10 ਸਾਲ ਹੋ ਗਏ ਰਾਜ ਸੱਤਾ ਤੋਂ ਬਾਹਰ ਬੈਠੇ akalidal ਨੂੰ, ਤੇ ਮੈਂ ਦੇਖਦਾ ਸੀ ਬੇਅਦਬੀਆਂ ਦਾ ਬਿੱਲ ਪੇਸ਼ ਕੀਤਾ 4 ਦਿਨ, ਉਹਦੇ ਵਿੱਚ ਕੀ ਕੀਤਾ? ਕੇਵਲ ਤਾਂ ਕੇਵਲ ਸ਼੍ਰੋਮਣੀ akalidal ਦੀ ਕਿਰਦਾਰ ਕੁਸ਼ੀ ਕਰਨ ਤੋਂ ਇਲਾਵਾ ਹੋਰ ਕੋਈ ਕਾਰਜ ਨਹੀਂ ਕੀਤਾ। ਇਹ ਅੱਜ ਉਹ ਰੋਲ ਅਦਾ ਕਰ ਰਹੇ, ਇਹਨਾਂ ਨੂੰ ਪਤਾ ਮੁੜ akalidal ਦੀ ਸਰਕਾਰ ਆਉਣੀ ਆ ਤੇ ਸਾਨੂੰ ਫਿਰ ਹੱਕ ਤੇ ਸੱਚ ਦੀ ਪਾਰਟੀ ਨੇ ਫਿਰ ਸਾਨੂੰ ਕੁੱਟਣਾ ਵੀ ਆ। ਕਿ ਤੁਸੀਂ ਵੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਜਿਹੜਾ ਬਲੀਦਾਨ ਗੁਰਪੁਰਬ ਆ ਰਿਹਾ 23, 24 ਤੇ 25 ਨਵੰਬਰ ਨੂੰ, ਉਹਦੇ ਪ੍ਰੋਗਰਾਮ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਆ। ਅਸੀਂ ਆਉਂਦਿਆਂ ਦਿਨਾਂ ਦੇ ਵਿੱਚ ਇੱਕ ਮਹਾਨ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਤੋਰਨਾ, ਜਿਹੜਾ ਸਾਰੇ ਇਸ ਇੰਡੀਆ ਦੇ ਸਟੇਟਾਂ ਦੇ ਵਿੱਚ ਹੀ ਹੋ ਕੇ ਆਊਗਾ। ਤੇ ਮੈਂ ਸਮਝਦਾ ਜਿਹੜਾ ਗੁਰੂ ਸਾਹਿਬਾਨ ਨੇ, ਗੁਰੂ ਸਾਹਿਬ ਕੋਈ ਅਹਿਸਾਨ ਨਹੀਂ ਕਿਸੇ ਤੇ ਕਰਦੇ, ਗੁਰੂ ਸਾਹਿਬ ਤਾਂ ਬਖਸ਼ਿੰਦੇ ਆ ਇਹ ਦਰ ਤੇ ਜਿਹੜਾ ਵੀ ਆ ਗਿਆ ਉਹਨੂੰ ਸਤਿਗੁਰੂ ਜੀ ਗਲਵੱਕੜੀ ਵਿੱਚ ਲੈਂਦੇ ਆ। ਤੇ ਤੁਸੀਂ ਇੱਕ ਯਤਨ ਕਰੋ, ਇਹ ਗੋਲਡਨ ਅਪਰਚੁਨਿਟੀ ਹੋਊਗੀ ਕਿ 550ਵੇਂ ਉਹ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜਿਹੜਾ ਵਾਅਦਾ ਕੀਤਾ ਸੀ ਕਿ ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰਾਂਗੇ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ, ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਸਜ਼ਾ ਜਿਹੜੀ ਆ ਉਹ ਲਾਈਫ ਦੇ ਵਿੱਚ ਕਨਵਰਟ ਕਰਾਂਗੇ। ਸੋ ਮੈਂ ਉਹਨਾਂ ਤੋਂ ਵੀ ਬੇਨਤੀ ਕਰਦਾ ਕਿ ਅੱਜ ਇਸ ਸਾਹਿਬਾਂ ਦੇ ਗੁਰਪੁਰਬ ਤੇ ਉਹ ਇਹ ਵੀ ਜ਼ਰੂਰ ਆਪਣਾ ਯੋਗਦਾਨ ਪਾਉਣ, ਤਾਂ ਕਿ ਸਿੱਖ ਕੌਮ ਲੰਮੇ ਸਮੇਂ ਤੋਂ ਜਿਹੜੀ ਇਸ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰ ਰਹੀ ਆ, ਉਹ ਵੀ ਜਿਹੜੀ ਆ ਉਹ ਵੀ ਪੂਰੀ ਹੋ ਸਕੇ। ਮੈਂ ਅੰਤ ਦੇ ਵਿੱਚ ਜਿਹੜੀ ਗੱਲ ਇੱਥੋਂ ਕਹੀ ਗਈ ਸਟੇਜ ਤੋਂ,
ਸੋ ਤੁਸੀਂ ਜਿਸ ਤਰ੍ਹਾਂ ਦੇਖਿਆ ਹੈ ਕਿ ਲਗਾਤਾਰ ਤੰਜ ਨੇ ਜਿਹੜੇ ਉਹ aamadmiparty ਦੇ ਉੱਪਰ ਕੱਸੇ ਜਾ ਰਹੇ ਨੇ ਤੇ akalidal ਕਿਤੇ ਨਾ ਕਿਤੇ ਆਪਣਾ ਖੇਮਾ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਿਤੇ ਨਾ ਕਿਤੇ ਪਿਛਲੇ 10-12 ਸਾਲ ਤੋਂ ਸੱਤਾ ਤੋਂ ਬਾਹਰ ਬੈਠ ਕੇ ਜਿਸ ਤਰ੍ਹਾਂ ਦੀਆਂ ਚੀਜ਼ਾਂ, ਜਿਸ ਤਰ੍ਹਾਂ ਦੇ ਹਾਲਾਤ ਉਹਨਾਂ ਨੇ ਫੇਸ ਕੀਤੇ ਹੈ, ਉਹਨਾਂ ਹਾਲਾਤਾਂ ਦੇ ਮੱਦੇਨਜ਼ਰ akalidal ਹੁਣ ਤੋਂ ਹੀ 27 ਦੀਆਂ ਤਿਆਰੀਆਂ ਦੇ ਲਈ ਲੱਗਾ ਹੋਇਆ ਤੇ ਵੱਡੇ ਪੱਧਰ ਦੇ ਉੱਪਰ ਹੰਭਲੇ ਵੀ ਮਾਰ ਰਿਹਾ ਹੈ।